ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਸਵਾਰਿਓ, ਤੁਸੀਂ ਵੇਖ ਰਹੇ ਹੋ ਕਈ ਦਿਨਾਂ ਤੋਂ ਪੂਰੇ ਪੰਜਾਬ ਦੇ ਵਿੱਚ ਹੀ ਲਗਾਤਾਰ ਕਿਤੇ ਨਾ ਕਿਤੇ ਹਰ ਰੋਜ਼ ਬਾਰਿਸ਼ ਹੋ ਰਹੀ ਹੈ। ਸਾਵਣ ਦਾ ਮਹੀਨਾ ਚੜ੍ਹਿਆ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਨੇ ਸਾਵਣ ਦੇ ਮਹੀਨੇ ਦੇ ਪਰਥਾਏ ਜੋ ਸ਼ਲੋਕ ਨੇ, ਸਾਹਿਬ ਜੀਆਂ ਨੇ ਉਚਾਰਨ ਕੀਤੇ ਨੇ ਕਿ ਸਾਵਣ ਦਾ ਜਿਹੜਾ ਮਹੀਨਾ ਹੈ, ਉਹਦੇ ਵਿੱਚ ਚਾਰ ਕੁ ਬੰਦੇ ਖੁਸ਼ ਵੀ ਹੁੰਦੇ ਨੇ, ਚਾਰ ਬੰਦੇ ਦੁਖੀ ਵੀ ਹੁੰਦੇ ਨੇ। ਸਾਰਿਆਂ ਨੂੰ ਸਾਵਣ ਦਾ ਮਹੀਨਾ ਖੁਸ਼ੀ ਨਹੀਂ ਦਿੰਦਾ। ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਸ਼ਲੋਕ ਨੇ, ਨਾਨਕ ਸਾਵਣ ਜੇ ਵਸੈ ਚਹੁ ਉਮਾਹਾ ਹੋਏ, ਨਾਗਾ ਮਿਰਗਾ ਮੱਛੀਆਂ ਰਸੀਆ ਘਰ ਤਨ ਹੋਏ। ਜਦੋਂ ਸਾਵਣ ਦਾ ਬੱਦਲ ਵਰਸਦਾ ਹੈ, ਚਾਰ ਕੁ ਜਿਹੜੇ ਨੇ ਬੜੇ ਖੁਸ਼ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਨਾਗ ਵੀ ਆਉਂਦੇ ਨੇ, ਸੱਪ ਆਦਿਕ, ਜੋ ਗਰਮੀ ਦੇ ਵਿੱਚੋਂ ਉਹਨਾਂ ਨੂੰ ਠੰਡ ਮਹਿਸੂਸ ਹੁੰਦੀ ਹੈ। ਮਿਰਗਾਂ ਨੂੰ ਪਾਣੀ ਦੇ ਤਲਾਬ ਭਰ ਜਾਂਦੇ ਨੇ, ਮੱਛੀਆਂ ਨੂੰ ਪਾਣੀ ਦੇ ਤਲਾਬ ਭਰ ਜਾਂਦੇ ਨੇ। ਜਿਨ੍ਹਾਂ ਦੇ ਘਰ ਦੇ ਵਿੱਚ 4 ਰੁਪਈਏ ਨੇ, ਘਰ ਵਿੱਚ ਬੈਠ ਕੇ ਖਾਣ ਵਾਸਤੇ ਉਹਨਾਂ ਨੂੰ ਬਾਹਰ ਜਾਣ ਦੀ, ਕਮਾਉਣ ਦੀ ਲੋੜ ਨਹੀਂ, ਉਹ ਵੀ ਖੁਸ਼ ਹੁੰਦੇ ਨੇ। ਪਰ ਚਾਰ ਕੁ ਉਹ ਨੇ ਜਿਹੜੇ ਦੁਖੀ ਹੋ ਜਾਂਦੇ ਨੇ। ਉਹ ਕੌਣ ਨੇ? ਗੁਰੂ ਪਾਤਸ਼ਾਹ ਕਹਿੰਦੇ, ਨਾਨਕ ਸਾਵਣ ਜੇ ਵਸੈ ਚਹੁ ਵਿਛੋੜਾ ਹੋਏ, ਗਾਈ ਪੂਤਾ ਨਿਰਧਨਾ ਪੰਥੀ ਚਾਕਰ ਹੋਏ। ਇੱਕ ਤੇ ਜਦੋਂ ਸਾਵਣ ਵਰਸਦਾ ਹੈ, ਚਾਰ ਕੁ ਬੰਦੇ ਜਿਹੜੇ ਨੇ ਦੁਖੀ ਹੋ ਜਾਂਦੇ ਨੇ। ਇੱਕ ਤੇ ਗਾਈ ਪੂਤਾ ਕਹਿੰਦੇ ਨੇ ਬਲਦਾਂ ਨੂੰ। ਪੁਰਾਣੇ ਸਮਿਆਂ ਦੇ ਵਿੱਚ ਜਿਹੜੀ ਖੇਤੀ ਸੀ ਉਹ ਬਲਦਾਂ ਤੇ ਨਿਰਭਰ ਸੀ। ਜਦੋਂ ਬੱਦਲ ਵਰਸਦਾ ਸੀ, ਲੋਕ ਬਲਦਾਂ ਨੂੰ ਹਲ ਜੋੜ ਲੈਂਦੇ ਸਨ। ਇੱਕ ਨਿਰਧਨ ਬੰਦਾ, ਜਿਸ ਬੰਦੇ ਨੇ ਉਹੀ ਕਮਾਉਣਾ, ਦਿਹਾੜੀ ਲਾ ਕੇ ਸ਼ਾਮ ਨੂੰ ਉਹਦਾ ਰਾਸ਼ਨ ਲੈਣਾ, ਉਹ ਵੀ ਬਹੁਤ ਦੁਖੀ ਹੁੰਦਾ ਹੈ। ਤੇ ਜਿਸ ਬੰਦੇ ਨੇ ਇੱਕ ਪੰਥੀ, ਜਿਹਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ, ਜੋ ਰਾਹੀ ਪੰਧੀ, ਉਹ ਵੀ ਦੁਖੀ ਹੋ ਜਾਂਦਾ ਹੈ। ਸੜਕਾਂ ਜਿਹੜੀਆਂ ਨੇ, ਰਸਤੇ ਜਿਹੜੇ ਨੇ ਪਾਣੀ ਨਾਲ ਭਰ ਜਾਂਦੇ ਨੇ, ਉਹ ਵੀ ਦੁਖੀ ਹੁੰਦਾ ਹੈ। ਤੇ ਦੂਜਾ ਸਤਿਗੁਰੂ ਕਹਿੰਦੇ ਜਿਹੜਾ ਚਾਕਰ ਹੈ, ਨੌਕਰ ਹੈ। ਜਿੰਨਾ ਮਰਜ਼ੀ ਬੱਦਲ ਵਰਸੀ ਜਾਵੇ, ਜਿਹੜਾ ਨੌਕਰ ਹੈ ਉਹਨੂੰ ਕੰਮ ਕਰਨਾ ਪੈਂਦਾ ਹੈ। ਭਾਵੇਂ ਚਰੀ ਦੇ ਵਿੱਚ ਗੋਡੇ ਗੋਡੇ ਪਾਣੀ ਖੜ੍ਹਾ ਹੋਵੇ, ਪਰ ਉਹਨੂੰ ਖੇਤ ਦੇ ਵਿੱਚੋਂ ਜਿਹੜੇ ਪੱਠੇ ਨੇ ਉਹ ਵੱਢ ਕੇ ਲਿਆਉਣੇ ਪੈਣਗੇ। ਇਸੇ ਕਰਕੇ ਪਾਤਸ਼ਾਹ ਕਹਿੰਦੇ ਜਿਹੜਾ ਸਾਵਣ ਦਾ ਮਹੀਨਾ ਹੈ ਉਹ ਸਾਰਿਆਂ ਨੂੰ ਖੁਸ਼ ਨਹੀਂ ਕਰਦਾ ਤੇ ਸਾਰੇ ਖੁਸ਼ ਨਹੀਂ ਹੁੰਦੇ, ਕੁਝ ਖੁਸ਼ ਵੀ ਹੁੰਦੇ ਨੇ ਤੇ ਕੁਝ ਦੁਖੀ ਵੀ ਹੋ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।